ਇੱਕ ਰਾਜਾ ਸੀਗਾ।
ਅੱਛਾ ਜੀ।
ਰਾਜੇ ਦੇ ਇਕੱਲਾ ਹੀ ਮੁੰਡਾ ਸੀ। ਤੇ ਭਾਈ ਸੋਹਣਾ ਬਹੁਤ ਸੀਗਾ। ਉਹਦੀ ਮਾਂ ਨੇ, ਰਾਣੀ ਨੇ ਉਹਦਾ ਨਾਂ ਚੰਦ ਕੁਮਾਰ ਰੱਖਿਆ, ਚਮਕਦਾ ਸੀ ਚੰਦ ਵਾਂਗੂ ਮੱਥਾ।
ਅੱਛਾ ਜੀ।
ਇਕੱਲਾ ਮੁੰਡਾ ਤੇ ਸਿਆਲ ਦੀ ਰੁੱਤ, ਮਹਿਲਾਂ ਦੇ ਸਿਖਰ ਕੇਸ ਚੁਕਾਉਂਦਾ ਫਿਰੇ ਆਪਦੇ। ਤਾਂ ਹਾਂ, ਇੰਨੇ ਇੱਕ ਦੈਂਤ ਦੀ ਕੁੜੀ ਸੀਗੀ, ਉਹ ਇੱਲ ਦਾ ਰੂਪ ਧਾਰ ਕੇ ਆਕਾਸ਼ 'ਚ ਚੜ੍ਹੀ ਫਿਰਦੀ ਤੀ।
ਅੱਛਾ ਜੀ।
ਜਦੋਂ ਉਹਨੇ ਦੇਖਿਆ ਮੁੰਡਾ ਸੋਹਣਾ, ਮੋਹਿਤ ਹੋ ਗਈ ਵੀ ਆਹ ਤਾਂ ਬਹੁਤ ਸੋਹਣਾ ਮੁੰਡਾ ਹੈ।
ਠੀਕ ਹੈ।
ਉਹ ਤਾਂ ਉਹਦੇ ਉੱਤੇ ਗੇੜੇ ਖਾਣ ਲੱਗ ਗਈ। ਹੁਣ ਜਦੋਂ ਆਪਣੇ ਤੇ ਕੋਈ ਜਾਨਵਰ ਗੇੜਾ ਖਾਂਦਾ, ਬੰਦੇ ਤੇ ਛਾਂ ਆ ਜਾਂਦੀ ਹੈ। ਜਦੋਂ ਛਾਂ ਆਈ, ਉਹਨੇ ਆਖਿਆ, ਮੇਰੇ ਤੇ ਇਹ ਇੱਲ ਕਿਉਂ ਗੇੜੇ ਖਾਂਦੀ ਹੈ? ਤੇ ਉਹ ਹੋਰ ਨੀਵੀਂ ਹੁੰਦੀ ਤੁਰੀ ਜਾਵੇ, ਤੇ ਉਹਨੂੰ ਤਾਂ ਐਂ ਸੀ ਮੈਂ ਚੱਕਾਂ ਜਦੋਂ ਮੇਰੇ ਵੱਤ ਆਇਆ। ਉਹ ਜਦੋਂ ਜਮਾਂ ਹੀ ਨੇੜੇ ਆ ਗਈ ਸਿਰ ਦੇ, ਉਹਨੇ ਆਖਿਆ ਵੀ ਭੈਣ ਦੀ ਠੁੰਗ ਨਾ ਮਾਰ ਜੇ। ਉਹ ਦੋਨੇ ਹੱਥ ਕਰਕੇ ਕਹਿੰਦਾ ਹਾਂ, ਉੱਥੇ ਬਾਹਾਂ ਫੜ ਲਈਆਂ ਦੋਨੇ। ਪਾਂਚਾਂ 'ਚ ਲੈ ਕੇ ਚੜ੍ਹ ਗਈ ਆਕਾਸ਼ ਨੂੰ। ਉਹਦੀ ਆਪਦਾ ਰੂਪ ਵੱਡਾ ਕਰ ਲਿਆ। ਹੁਣ ਕਿੱਥੇ ਛੱਡੇ ਭਾਈ? ਥੱਲੇ ਨੌਕਰਾਂ ਨੇ ਰੌਲਾ ਪਾਤਾ, ਕਹਿੰਦੇ ਰਾਜੇ ਨੂੰ, ਕਹਿੰਦੇ ਮੁੰਡੇ ਨੂੰ ਤਾਂ ਇੱਲ ਲੈ ਗਈ ਚੱਕ ਕੇ। ਰਾਜਾ ਕਹਿੰਦਾ, ਇੱਲ ਕਿਵੇਂ ਚੱਕ ਲੂ ਐਡੇ ਜਵਾਨ ਨੂੰ? ਕਹਿੰਦੇ ਜੀ ਉਦੂੰ ਬਾਅਦ ਤਾਂ ਬਾਹਲੀ ਵੱਡੀ ਹੋ ਗਈ। ਭਾਈ ਚਾਂਗ ਰੌਲੀ ਪੈ ਗਈ, ਰਾਣੀ, ਸਾਰੇ ਬਾਜ਼ਾਰ ਦੇ ਵਿੱਚ ਸੋਗ ਪੈ ਗਿਆ ਵੀ ਇਕੱਲਾ ਜਵਾਕ ਵੀ ਚੱਕ ਕੇ ਲੈ ਗਈ। ਤੇ ਭਾਈ ਕੋਈ ਕਹੇ ਡੈਣ ਹੈ, ਕੋਈ ਕਹੇ ਕੁਛ ਹੈ। ਰਾਜੇ ਨੇ ਜਿੰਨੇ ਆਪਦੇ ਸੈਨਿਕ ਸੀ, ਦੇ ਕੇ ਸ਼ਸਤਰ, ਕਹਿੰਦਾ 100-100 ਮੀਲ 'ਚ ਭਾਲੋ, ਜੇ ਤੁਹਾਨੂੰ ਥਿਆ ਜੇ ਮਾਰ ਦਿਓ। ਹੁਣ ਥਿਆਵੇ ਕਿੱਥੇ, ਉਹ ਤਾਂ ਫਰਸ ਸ਼ਹਿਰ ਦੇ ਵਿੱਚ ਉਹਦੇ ਪਿਓ ਦਾ ਰਾਜ ਤੀਗਾ ਦੈਂਤ ਦਾ, ਉੱਥੇ ਲੈ ਵੜੀ। ਜਾ ਕੇ ਮਹਿਲਾਂ ਤੇ ਧਰ ਲਿਆ। ਜਦੋਂ ਉਹਨੇ ਦੇਖਿਆ ਭਾਈ ਉਹ ਰੋਵੇ, ਉਹ ਕਹਿੰਦੀ ਰੋ ਨਾ। ਉਹ ਕਹਿੰਦਾ ਮੈਨੂੰ ਐਂ ਦੱਸ ਤੂੰ ਕੌਣ ਐ, ਮੈਨੂੰ ਚੱਕ ਕੇ ਕਾਹਤੋਂ ਲੈ ਕੇ ਆਈ ਐ? ਉਹ ਕਹਿੰਦੀ ਮੈਂ ਦਾਨੋ ਦੀ ਕੁੜੀ ਆਂ, ਮੇਰੇ ਪਿਓ ਦਾ ਰਾਜ ਹੈ ਇੱਥੇ, ਬਹੁਤ ਤਕੜਾ ਦਾਨੋ ਆ। ਮੈਂ ਤਾਂ ਤੈਨੂੰ ਪਤੀ ਬਣਾ ਲਿਆ, ਤੂੰ ਮੇਰਾ ਪਤੀ ਐ। ਉਹ ਕਹਿਣ ਲੱਗਾ, ਮੇਰਾ ਤਾਂ ਮਾਂ ਪਿਓ ਮਗਰ ਰੋ ਰੋ ਮਰ ਜੂ, ਤੂੰ ਮੈਨੂੰ ਚੱਕ ਲਿਆਈ। ਉਹ ਕਹਿੰਦੀ ਘਬਰਾ ਨਾ, ਮੈਂ ਤੇਰੇ ਮਾਂ ਪਿਓ ਨੂੰ ਤੈਨੂੰ ਮਿਲਾ ਕੇ ਲਿਆਇਆ ਕਰੂੰ। ਤੇ ਭਾਈ ਹੁਣ ਕਿੱਥੇ ਜਿਹੜਾ ਐਂ ਜਾ ਕੇ ਪਰਦੇਸਾਂ ਛੱਡ ਲਿਆ ਉਹਨੇ। ਦਾਨੋ ਆਇਆ, ਦਾਨੋ ਨੇ ਉਹਨੇ ਆਪਦੇ ਕਮਰੇ ਦੇ ਵਿੱਚ ਵੀ ਮੇਰਾ ਪਿਓ ਆਊ, ਉਹਦਾ ਮੱਖੀ ਦਾ ਰੂਪ ਧਰ ਕੇ ਪਾਵੇ 'ਤੇ ਬਹਾ ਲਿਆ। ਜਦੋਂ ਦਾਨੋ ਆਇਆ, ਕਹਿਣ ਲੱਗਿਆ, ਕਹਿੰਦਾ, ਪੁੱਤ, ਤੇਰੇ ਕਮਰੇ 'ਚ ਮਰਦ ਦੀ ਵਾਸਨਾ ਆਉਂਦੀ ਹੈ। ਉਹ ਕਹਿੰਦੀ, ਨਾ ਪਿਤਾ, ਇੱਥੇ ਮਰਦ ਕਿੱਥੋਂ ਆ ਗਿਆ? ਤੈਂ ਤਾਂ ਸੌ ਸੌ ਕੋਹ 'ਚ ਨਹੀਂ ਛੱਡਿਆ, ਜਾਨਵਰ ਵੀ ਨਹੀਂ ਛੱਡਿਆ।
ਆਹੋ।
ਕਹਿੰਦਾ, ਨਾ, ਆਉਂਦੀ ਹੈ। ਕਹਿੰਦੀ, ਫਿਰ ਜੇ ਬਾਹਲੀ ਭੁੱਖ ਲੱਗੀ ਹੈ, ਮੈਨੂੰ ਖਾ ਲਾ। ਕਹਿੰਦਾ, ਇਹ ਤਾਂ ਮੈਂ ਕਲੰਕੀ ਹੋ ਜੂੰਗਾ। ਕਹਿੰਦੀ, ਨਹੀਂ, ਕੁਛ ਨਹੀਂ ਮੇਰੇ ਕਮਰੇ 'ਚ ਹੈਗਾ। ਭਾਈ ਦਾਨੋ ਵਗ ਗਿਆ, ਉਹਨੇ ਮਗਰੋਂ ਉਹਨੂੰ ਬੰਦਾ ਬਣਾ ਲਿਆ। ਉਹ ਕਹਿੰਦਾ, ਇਹ ਕੌਣ ਹੈ? ਕਹਿੰਦੀ, ਮੇਰਾ ਪਿਓ ਆ। ਕਹਿੰਦਾ, ਫਿਰ ਇਹ ਤਾਂ ਮੈਨੂੰ ਖਾ ਜੂ, ਜਦੋਂ ਇਹਨੂੰ ਪਤਾ ਲੱਗ ਗਿਆ। ਕਹਿੰਦੀ, ਤੈਨੂੰ ਮੈਂ ਖਾਣ ਨਹੀਂ ਦਿੰਦੀ। ਕਹਿੰਦਾ, ਇਹਦਾ ਕੱਦ ਹੀ ਬਾਹਲਾ ਵੱਡਾ। ਕਹਿੰਦਾ, ਭਾਵੇਂ ਮੇਰੇ ਤਾਂ ਇੱਕੋ ਹੀ ਬੁਰਕੀ ਕਰੂ। ਕਹਿੰਦੀ, ਨਹੀਂ, ਕੁਛ ਨਹੀਂ ਹੁੰਦਾ। ਭਾਈ ਜਦੋਂ ਆਇਆ ਕਰੇ, ਲੁਕੋ ਦਿਆ ਕਰੇ ਤੇ ਆਪਦੇ ਕਮਰੇ 'ਚ ਰੱਖਿਆ ਕਰੇ ਉਹਨੂੰ, ਖਾਣਾ ਪੀਣਾ ਵਧੀਆ ਦਿਆ ਕਰੇ। ਪਰ ਉਹ ਕਿੱਥੇ ਦਾਸੀ ਆਈ ਵੀ, ਕਹਿੰਦਾ, ਮੇਰਾ ਮਾਂ ਪਿਓ ਜੇ ਮੈਨੂੰ ਕੇਰਾਂ ਮਿਲਾ ਦੇ। ਕਹਿੰਦੀ, ਮਿਲਾਉਂਗੀ, ਤੂੰ ਡਰ ਨਾ, ਜਿਵੇਂ ਮੈਂ ਤੈਨੂੰ ਲੈ ਕੇ ਆਇਆ ਤੈਨੂੰ ਮਿਲਾ ਵੀ ਦਿਊਂ, ਪਰ ਜੇ ਤੂੰ ਕਹੇਂ ਇੱਥੋਂ ਜਾ ਨਹੀਂ ਸਕਦਾ, ਬਹੁਤ ਦੂਰ ਦੀ ਵਾਟ 'ਤੇ ਹੁਣ ਤੂੰ। ਕਹਿੰਦੀ, ਤੈਨੂੰ ਮੈਂ ਫੇਰ ਲੈ ਕੇ ਜਾਊਂ, ਮੈਂ ਪਹਿਲਾਂ ਮੇਰੇ ਪਿਓ ਨਾਲ ਗੱਲ ਕਰ ਲਾਂ। ਭਾਈ ਜਦੋਂ ਆਇਆ, ਉਹਨੂੰ ਪਤਾ ਲੱਗ ਜਾ ਕਰੇ ਵੀ ਹੁਣ ਉਹ ਆਉਂਦਾ ਹੈ। ਉਹਨੂੰ ਉਹਨੇ ਮੱਖੀ ਬਣਾ ਕੇ ਫੇਰ ਮੰਜੇ 'ਤੇ ਬਹਾ ਲਿਆ। ਆਪ ਹੀ ਨੀਵੀਂ ਪਾ ਕੇ ਬਹਿ ਗਈ। ਉਹ ਕਹਿੰਦਾ, ਪੁੱਤਰ, ਕੀ ਗੱਲ, ਬੋਲਦੀ ਨਹੀਂ? ਚੁੱਪ ਕਰ ਗਈ, ਬੋਲੇ ਨਾ। ਤੇ ਉਹ ਭਾਈ ਫੇਰ ਮਿੰਨਤਾਂ ਕਰੇ, ਚੁੱਪ ਕਰ ਗਈ। ਕਹਿੰਦਾ, ਤੂੰ ਇਹ ਦੱਸ ਤਾਂ ਦੇ, ਬੋਲਦੀ ਕਿਉਂ ਨਹੀਂ, ਕੀ ਗੱਲ ਆ?
ਅੱਛਾ ਜੀ।
ਹਾਂ, ਜਦੋਂ ਹਾੜੇ ਮਿੰਨਤਾਂ ਕਰੀਆਂ, ਉਹਨੇ ਆਖਿਆ ਵੀ ਹੁਣ ਆਖੇ ਲੱਗ ਜੂ। ਕਹਿੰਦੀ, ਨਬੀ ਦੀ ਸਹੁੰ ਖਾ, ਫੇਰ ਦੱਸੂੰ। ਉਹ ਕਹਿੰਦਾ, ਤੂੰ ਮੇਰੀ ਧੀ ਐ, ਤੇਰੇ ਬਿਨਾਂ ਮੇਰਾ ਕੀ ਐ? ਮੈਨੂੰ ਨਬੀ ਦੀ ਸਹੁੰ, ਜਿਹੜਾ ਕੁਛ ਕਹੇਂਗੀ ਮੈਂ ਉਹੀ ਕਰ ਦੂੰਗੀ। ਕਹਿੰਦੀ, ਮਰਦ ਹੈਗਾ ਮੇਰੇ ਕਮਰੇ 'ਚ, ਤੂੰ ਕਹਿੰਦਾ ਵਾਸਨਾ ਆਉਂਦੀ ਐ, ਸੱਚਾ ਤੂੰ, ਪਰ ਉਹ ਮੇਰਾ ਪਤੀ ਐ।
ਅੱਛਾ ਜੀ।
ਮੈਂ ਉਹਨੂੰ ਚੱਕ ਕੇ ਲਿਆਈ ਆਂ, ਬਾਦਸ਼ਾਹ ਦਾ ਪੁੱਤ ਐ। ਮੇਰੀ ਬਾਂਹ ਉਹਦੇ, ਮੇਰਾ ਹੱਥ ਉਹਦੇ ਹੱਥ ਫੜਾ ਦੇ ਆਪਦੇ ਹੱਥ ਨਾਲ। ਭਾਈ ਕਹਿੰਦਾ, ਮੈਂ ਤਾਂ ਸਿਆਪਾ ਹੀ ਖੜ੍ਹਾ ਕਰ ਲਿਆ ਸਹੁੰ ਖਾ ਕੇ, ਤੂੰ ਮੈਥੋਂ ਚੋਰੀਓਂ ਮਰਦ ਰੱਖੀ ਬੈਠੀ ਐ।
ਕਹਿੰਦੀ, ਫਿਰ ਨਬੀ ਦੀ ਕਸਮ ਤੋੜ ਦੇ। ਕਹਿੰਦਾ, ਕਸਮ ਤਾਂ ਮੈਂ ਤੋੜ ਨਹੀਂ ਸਕਦਾ। ਉਹ ਕਹਿੰਦਾ, ਲਿਆ ਚੰਗਾ, ਕਿੱਥੇ ਹੈ ਭਾਈ? ਉਹਨੇ ਕਹਿੰਦੀ, ਆ ਜਾ। ਆਇਆ। ਉਹ ਕਹਿੰਦਾ, ਮਰਵਾਵੇਂਗੀ? ਕਹਿੰਦੀ, ਹੁਣ ਤੇਰੇ ਕਨੀ ਝਾਕਦਾ ਨਹੀਂ। ਭਾਈ ਜਦੋਂ ਦਿਓ ਨੇ ਦੇਖਿਆ ਵੀ ਹਾਂ, ਮੁੰਡਾ ਤਾਂ ਸੋਹਣਾ। ਕਹਿੰਦਾ, ਕਿਹਨਾਂ ਦਾ? ਕਹਿੰਦੀ, ਰਾਜੇ ਦਾ ਪੁੱਤ ਹੈ, ਮਹਿਲਾਂ ਤੋਂ ਚੱਕ ਕੇ ਲਿਆਈ ਆਂ। ਮੈਨੂੰ ਸਕਲੰਪ ਕਰ ਦੇ ਮੇਰਾ, ਤੂੰ ਮੇਰਾ ਹੱਥ ਇਹਦੇ ਹੱਥ 'ਚ ਫੜਾ ਦੇ। ਉਹ ਕਹਿੰਦਾ, ਲੈ ਵੀ ਬੱਚਾ, ਅੱਜ ਤੋਂ ਤੇਰੀ ਹੋ ਗਈ ਇਹ, ਤੂੰ ਇਹਦਾ ਪਤੀ ਐ। ਕਹਿੰਦਾ ਜੀ ਚੰਗਾ। ਤੇ ਇੰਨੇ ਸ਼ਹਿਰ ਦੇ ਵਿੱਚ ਸਰਸੋਲਾ ਪਿਆ ਖੜ੍ਹਾ। ਉਹ ਕਹਿਣ ਲੱਗੀ ਵੀ ਪਿਤਾ, ਇੱਕ ਗੱਲ ਆ। ਕਹਿੰਦਾ, ਦੱਸ। ਕਹਿੰਦੀ, ਇਹ ਉਦਾਸ ਹੈ, ਕਹਿੰਦਾ ਮੈਂ ਮੇਰੇ ਮਾਂ ਪਿਓ ਨੂੰ ਮਿਲਣਾ, ਸਾਨੂੰ ਜਾਣ ਦੀ ਆਗਿਆ ਦੇ ਦੇ, ਅਸੀਂ ਰਾਤ ਨੂੰ ਜਾ ਕੇ ਰਾਤੇ ਰਾਤ ਮੁੜ ਆਵਾਂਗੇ। ਹੁਣ ਸਹੁੰ ਖਾਈ ਬੈਠਾ ਸੀਗਾ। ਕਹਿੰਦੀ, ਸਾਨੂੰ ਤੂੰ ਬਣਾ ਉਡਨ ਖਟੋਲਾ ਦੇ ਬਣਾ ਕੇ।
ਅੱਛਾ ਜੀ।
ਭਈ ਉਹਨੇ ਉਡਨ ਖਟੋਲਾ ਦਿੱਤਾ। ਕਹਿੰਦਾ, ਦਿਨ ਨਹੀਂ ਚੜ੍ਹਨ ਦੇਣਾ? ਕਹਿੰਦੀ, ਨਾ, ਦਿਨ ਨਹੀਂ ਚੜ੍ਹਨ ਦਿੰਦੇ। ਭਾਈ ਦੋਨੇ ਜਾਣੇ ਬੈਠੇ ਉਡਨ ਖਟੋਲੇ 'ਤੇ, ਰਾਤ ਨੂੰ ਮਹਿਲਾਂ 'ਤੇ ਜਾ ਉਤਰੇ। ਉਤਰੇ ਮਹਿਲਾਂ ਦੇ ਵਿੱਚ ਤੇ ਆਪਦੇ ਉਹ ਮੁੰਡਾ ਮੂਹਰੇ ਪੌੜੀਆਂ ਮਗਰ ਤੁਰ ਪਈ। ਜਾ ਕੇ ਉਹ ਕਹਿਣ ਲੱਗਿਆ, ਮੇਰਾ ਮਾਂ ਪਿਓ ਆਹ ਕਮਰਿਆਂ 'ਚ ਹੈ। ਕਹਿੰਦੀ, ਆਵਾਜ਼ ਮਾਰ। ਜਦੋਂ ਉਹਨੇ ਆਵਾਜ਼ ਮਾਰੀ, ਭਈ ਰਾਣੀ ਦੀ ਅੱਖ ਖੁੱਲ੍ਹ ਗਈ। ਰਾਣੀ ਕਹਿੰਦੀ ਰਾਜੇ ਨੂੰ, ਰਾਜਾ, ਕਹਿੰਦੀ, ਆਪਣੇ ਚੰਦਨ ਕੁਮਾਰ ਦੀ ਆਵਾਜ਼ ਆ। ਕਹਿੰਦਾ, ਕਮਲੀਏ ਕਮਲੀਏ, ਮਹੀਨਾ ਹੋ ਗਿਆ ਗੁੰਮ ਹੋਏ ਨੂੰ ਜਵਾਕ ਨੂੰ, ਖਬਰਾਂ ਕਿੱਧਰ ਗਿਆ, ਇਹ ਤਾਂ ਤੈਨੂੰ ਸੁਪਨਾ ਆਇਆ, ਉਹਦੀ ਆਵਾਜ਼ ਕਿੱਥੇ ਹੈ? ਤੇ ਉਹ ਗੱਲਾਂ ਕਰੀ ਜਾਣ। ਉਹਨੇ ਜਦੋਂ ਦੁਬਾਰੇ ਫਿਰ ਹਾਕ ਮਾਰੀ, ਉਹ ਕਹਿੰਦੀ, ਨਾਲ ਜਨਾਨੀ ਦੀ ਆਵਾਜ਼ ਆਉਂਦੀ ਆ ਬਾਹਰੋਂ, ਨਾਲ ਜਨਾਨੀ ਹੈ।
ਅੱਛਾ ਜੀ।
ਜਦੋਂ ਦੁਬਾਰੇ ਮਾਰੀ, ਰਾਜਾ ਕਹਿੰਦਾ, ਹਾਂ, ਆਪਣੇ ਮੁੰਡੇ ਦਾ ਉਹ ਹੈ। ਜਦੋਂ ਭਾਈ ਬਾਰ ਖੋਲ੍ਹਿਆ ਤੇ ਦੇਖਿਆ, ਰਾਣੀ ਤਾਂ ਭੱਜ ਕੇ ਚਿੰਬੜ ਗਈ ਮੁੰਡੇ ਨੂੰ, ਨਹੀਂ ਰਾਜਾ। ਉਹਨੇ ਭਾਈ ਰਾਜੇ ਦੇ ਤੇ ਰਾਣੀ ਦੇ ਪੈਰੀਂ ਹੱਥ ਲਾਏ। ਉਹ ਕਹਿੰਦੀ, ਪੁੱਤ, ਇਹ ਕੌਣ ਹੈ ਸੁੰਦਰੀ? ਕਹਿੰਦਾ, ਮਾਂ, ਤੁਹਾਡੀ ਨੂੰਹ ਹੈ। ਉਹ ਕਹਿੰਦੀ, ਮਾਤਾ, ਮੈਂ ਹੀ ਚੱਕ ਕੇ ਲਗਾਈ ਸੀ ਇਹਨੂੰ।
ਅੱਛਾ।
ਅਸੀਂ ਫਰਸ ਸ਼ਹਿਰ ਚੋਂ ਆਇਆ, ਮੈਂ ਦਾਨੋ ਦੀ ਧੀ ਹਾਂ। ਇਹ ਮੇਰਾ ਪਤੀ ਹੋ ਚੁੱਕਿਆ, ਹੁਣ ਮੈਂ ਇਹਦੀ ਇਸਤਰੀ ਹਾਂ। ਮੇਰੇ ਪਿਤਾ ਨੇ ਸਕਲੰਪ ਕਰਤਾ ਮੈਨੂੰ ਇਸ ਨੂੰ। ਉਹ ਕਹਿੰਦੀ, ਫਿਰ ਸਾਡਾ ਨਹੀਂ ਜੀਅ ਲੱਗਦਾ, ਤੂੰ ਤਾਂ ਇਹਨੂੰ ਲੈ ਗਈ। ਉਹ ਕਹਿੰਦੀ, ਕੋਈ ਨਾ ਕੋਈ ਸਾਧਨ ਬਣਿਆ, ਮੈਂ ਤੁਹਾਡੇ ਕੋਲ, ਅਸੀਂ ਫਿਰ ਰਾਤ ਰਾਤ ਤੁਹਾਡੇ ਕੋਲ ਲਾ ਕੇ ਜਾਇਆ ਕਰਾਂਗੇ ਤੇ ਦਿਨ ਨਹੀਂ ਪਰ ਚੜ੍ਹਾ ਸਕਦੇ ਇੱਥੇ। ਭਈ ਰਾਤ ਰਹੀ, ਗੱਲਾਂ ਬਾਤਾਂ ਕਰੀਆਂ। ਜਦੋਂ ਪਹਿ ਪਾਟੀ, ਕਹਿੰਦੀ, ਜਾਂਦੇ ਹੁਣ ਅਸੀਂ।
ਰਾਣੀ ਕਹਿੰਦੀ ਵੀ ਪੁੱਤਰ ਸਾਨੂੰ, ਕਹਿੰਦੀ ਤੈਨੂੰ ਅਸੀਂ ਮਹੀਨੇ ਬਾਅਦ ਮਿਲ ਕੇ ਜਾਇਆ ਕਰਾਂਗੇ ਬਾਕਾਇਦਾ। ਭਈ ਵਗ ਗਏ ਉੱਥੇ, ਫੇਰ ਵਗ ਗਏ। ਗਏ, ਉਹ ਰਾਜੇ ਦਾ ਪੁੱਤ ਕਹਿੰਦਾ ਜੇ ਆਪਾਂ ਫੇਰ ਹੈ ਤੇਰੇ ਪਿਓ ਤੋਂ ਪੁੱਛ, ਆਪਾਂ ਰਾਤ ਤੇ ਦਿਨ ਕੱਟ ਕੇ ਆਈਏ ਉਹਨਾਂ ਕੋਲੇ।
ਅੱਛਾ ਜੀ।
ਉਹ ਕਹਿੰਦੀ ਮੈਂ ਪੁੱਛੂੰਗੀ, ਬਿਨਾਂ ਪੁੱਛੇ ਨਹੀਂ ਆਪਾਂ ਜਾ ਸਕਦੇ। ਭਈ ਜਦੋਂ ਦਾਨੋ ਆਇਆ ਕਾਫੀ ਦਿਨਾਂ ਬਾਅਦ, ਉਹ ਕਹਿੰਦੀ ਪਿਤਾ ਮੇਰੀ ਇੱਕ ਬੇਨਤੀ ਆ। ਕਹਿੰਦਾ ਦੱਸ। ਕਹਿੰਦੀ ਸਾਨੂੰ ਜੇ ਦਿਨ ਦੀ ਆਗਿਆ ਦੇ ਦੇ ਵੀ ਆਥਣੇ ਜਾ ਕੇ ਅਸੀਂ ਦਿਨ ਕੱਟ ਕੇ ਦੂਜੇ ਆਥਣੇ ਆ ਜਾਈਏ। ਕਹਿੰਦਾ ਕੁੜੀਏ ਮਾਤ ਲੋਕ ਦੀ, ਤੂੰ ਕੀ ਦਿਨ ਕੱਟ ਕੇ ਲੈਣਾ ਉੱਥੇ ਤੂੰ? ਕਹਿੰਦੀ ਨਹੀਂ, ਇਹਦਾ ਮਾਂ ਪਿਓ ਬਾਹਲਾ ਬੁਰਾ ਕਰਦੇ ਆ, ਨਾਲੇ ਇਹ ਕਰਦਾ, ਤੂੰ ਮੇਰੀ ਇੰਨੀ ਕੁ ਤਾਂ ਮੰਨ ਲੈ। ਉਹ ਕਹਿੰਦਾ ਚੰਗਾ, ਤੁਹਾਨੂੰ 10 ਦਿਨਾਂ ਨੂੰ ਦੱਸੂ ਮੈਂ। ਬਈ ਜੋ 10ਵਾਂ ਦਿਨ ਆ ਗਿਆ, ਉਹ ਕਹਿੰਦਾ ਪੁੱਛੋ ਹੁਣ ਇਹਨੂੰ। ਉਹ ਕਹਿੰਦਾ ਵਗ ਜਾਓ, ਪਰ ਇੱਕ ਦਿਨ ਕੱਟ ਕੇ ਵੱਧ ਨਹੀਂ ਕੱਟਣਾ।
ਅੱਛਾ ਜੀ।
ਆਥਣੇ ਵਗ ਜਾਓ, ਰਾਤ ਦੇ ਦਿਨ ਕੱਟ ਕੇ ਦੂਜੇ ਦਿਨ ਨੂੰ ਇੱਥੇ ਆ ਜਾਓ ਵਾਪਸ। ਕਹਿੰਦੇ ਚੰਗਾ। ਭਾਈ ਗਏ ਤੇ ਆਵਾਜ਼ ਮਾਰੀ, ਫਿਰ ਉਹਨਾਂ ਬਾਰ ਖੋਲ੍ਹਤਾ। ਕਹਿੰਦੇ ਮਾਂ ਅੱਜ ਤੇਰੇ ਕੋਲ ਦਿਨ ਵੀ ਰਹਾਂਗੇ ਅਸੀਂ
ਅੱਛਾ ਜੀ।
ਤੇ ਰਾਤ ਵੀ ਕੱਟਾਂਗੇ, ਅਸੀਂ ਵੀ ਮੇਰੇ ਪਿਓ ਤੋਂ ਕਹਾ ਕੇ ਆਇਆ। ਕਹਿਣ ਲੱਗੀ ਚੰਗਾ ਭਈ। ਰਾਣੀ ਵੀ ਖੁਸ਼ ਹੋ ਗਈ, ਰਾਜਾ ਵੀ। ਕਹਿੰਦਾ ਚਲੋ ਨੂੰਹ ਤਾਂ ਸੋਹਣੀ ਆ। ਉਹ ਕਹਿਣ ਲੱਗੀ ਵੀ ਪਿਤਾ ਇੰਨੀ ਗੱਲ ਹੈ, ਤੁਹਾਡਾ ਸਾਡੇ ਨਾਲ ਨਾਤਾ ਹੋ ਗਿਆ, ਤੈਨੂੰ ਡਰਨ ਦੀ ਲੋੜ ਨਹੀਂ, ਇੱਥੇ ਕਿੱਡੇ ਹੀ ਕੋਈ ਬਾਦਸ਼ਾਹ ਆ ਜੇ ਚੜ੍ਹ ਕੇ ਤੈਨੂੰ ਜਿੱਤ ਨਹੀਂ ਸਕਦਾ। ਮੇਰੇ ਪਿਓ ਨੂੰ ਕਹਿ ਦਿਆਂਗੇ, ਲੋੜ ਹੀ ਨਹੀਂ ਤੈਨੂੰ ਜੰਗ ਕਰਨ ਦੀ, ਬਥੇਰਾ ਉਹਦੇ ਕੋਲ ਸੈਨਾ ਬਹੁਤ ਵੱਡੀ ਹੈ। ਕਹਿੰਦੀ ਰਾਜਾ ਉਹ ਤੇਰੇ ਵਾਂਗੂ। ਕਿ ਅੱਛਾ, ਕਿ ਹਾਂ, ਜਦੋਂ ਲੋੜ ਹੋਵੇ ਯਾਦ ਕਰਿਓ, ਸਾਨੂੰ ਦੱਸਿਓ ਵੀ ਅੱਜ ਖਤਰਾ ਹੈ, ਤੈਨੂੰ ਡਰਨ ਦੀ ਲੋੜ ਨਹੀਂ ਕਿ ਦੁਨੀਆ ਦੇ ਰਾਜੇ ਆ ਜਾਣ, ਤੈਨੂੰ ਕੋਈ ਜਿੱਤ ਨਹੀਂ ਸਕਦਾ। ਤੇ ਰਾਜਾ ਕਹਿੰਦਾ ਵੀ, ਰਾਣੀ ਕਹਿੰਦੀ ਆਹ ਵੀ ਵਧੀਆ ਹੋ ਗਿਆ, ਕੱਲ੍ਹ ਨੂੰ ਦੁਸ਼ਮਣ ਦਾ ਡਰ ਤਾਂ ਨਹੀਂ ਆਪਾਂ ਨੂੰ। ਭਾਈ ਥੋੜ੍ਹੇ ਦਿਨ ਲੰਘੇ, ਇੱਕ ਬਹੁਤ ਤਕੜਾ ਰਾਜਾ ਸੀਗਾ, ਕਰ ਲਈ ਚੜ੍ਹਾਈ ਰਾਜੇ 'ਤੇ ਉਹਨੇ ਨਾ। ਨੌਕਰਾਂ ਨੇ ਦੱਸਿਆ ਵੀ ਮਹਾਰਾਜਾ ਐਂ ਕਰਕੇ ਵੀ ਫਲਾਨਾ ਬਾਦਸ਼ਾਹ ਚੜ੍ਹਾਈ ਕਰੀ ਆਉਂਦਾ। ਤੇ ਉਹ ਰਾਜੇ ਨੇ ਕਰਿਆ ਯਾਦ ਮੁੰਡੇ ਨੂੰ। ਉਹ ਕਹਿੰਦਾ, ਮੇਰਾ ਪਿਓ ਯਾਦ ਕਰਦਾ। ਕਹਿੰਦੀ, ਪੁੱਛ। ਉਹ ਕਹਿੰਦਾ, ਪੁੱਤਰਾ, ਮੇਰੀ ਨੂੰਹ ਨੂੰ ਕਹਿ, ਕਹਿੰਦਾ ਬਹੁਤ ਤਕੜਾ ਲਸ਼ਕਰ ਲੈ ਕੇ ਆ ਰਿਹਾ, ਆਪਣੇ ਨਾਲੋਂ ਤਕੜਾ ਰਾਜਾ। ਉਹ ਕਹਿੰਦਾ, ਕਹਿਣਾ। ਉਹ ਕਹਿੰਦੇ ਵੀ ਆਹ ਗੱਲ ਆ। ਉਹ ਕਹਿੰਦੀ, ਕਹਿ ਦੇ ਘਬਰਾਵੇ ਨਾ। ਉਹਨੇ ਆਪਦੇ ਪਿਓ ਨੂੰ ਕਿਹਾ, ਪਿਤਾ, ਕਹਿੰਦੀ ਤੇਰੇ ਕੁੜਮ ਦੇ ਨਾਲ ਇੱਕ ਬੰਦਾ ਜੰਗ ਕਰਨ ਆਉਂਦਾ, ਰਾਜਾ ਬਹੁਤ ਤਕੜਾ, ਹੱਦ 'ਤੇ ਪਹੁੰਚਣ ਵਾਲਾ ਹੈ। ਕਹਿੰਦਾ, ਕਹਿ ਦੇ ਵੀ ਮੇਰੀ ਸੈਨਾ ਲੈ ਕੇ ਜਾਂਦਾ ਮੈਂ। ਭਈ ਦਾਨੋ ਨੂੰ ਤਾਂ ਪਾਉਂਦਾ ਉਹਦਾ ਲਸ਼ਕਰ ਹੱਕ ਲਿਆ, ਉੱਤੇ ਸੈਨਾ ਆ ਖੜ੍ਹੀ ਹੱਦ ਦੇ ਉੱਤੇ। ਬਈ ਉਹ ਦਾਨੋ ਉਹਨੂੰ ਕਹਿਣ ਲੱਗਾ, ਰਾਜਾ, ਤੈਨੂੰ ਘਬਰਾਉਣ ਦੀ ਲੋੜ ਨਹੀਂ, ਤੈਨੂੰ ਤਾਂ ਗਾਹਾਂ ਕਿਸੇ ਨੂੰ ਭੇਜਣ ਦੀ ਲੋੜ ਹੀ ਨਹੀਂ, ਮੈਂ ਹੈਗਾ ਉੱਥੇ। ਉਹਦਾ ਬਈ ਚੱਕੇ ਅਗਲੇ ਨੂੰ ਮਾਰੇ ਚਲਾ ਕੇ, ਨਾ ਕਿਸੇ ਨੂੰ ਕੁਛ ਦਿਸੇ, ਕਿਸੇ ਦਾ ਹਾਥੀ ਸੁੱਟਦਾ, ਕਿਸੇ ਦਾ ਘੋੜਾ ਸੁੱਟਦਾ, ਪੈ ਗਈਆਂ ਭਾਜੜਾਂ, ਭੱਜ ਗਈ। ਭੈਣ ਦੇ ਕਮਾਲ ਹੈ, ਇੱਥੇ ਬੰਦਾ ਦੀਂਹਦਾ ਨਹੀਂ ਕੋਈ ਜਿਹੜਾ ਗਾਹਾਂ ਨੂੰ ਵਧੇ, ਮਾਰੇ ਚਲਾ ਕੇ ਭੱਜੇ, ਮੈਦਾਨ ਖਾਲੀ ਕਰਾ ਤਾ। ਉਹ ਕਹਿਣ ਲੱਗੇ, ਨੌਕਰ ਰਾਜੇ ਦੇ ਆ ਕੇ ਕਹਿੰਦੇ, ਜੀ ਪਤਾ ਨਹੀਂ ਉੱਥੇ ਕੀ ਹੈ। ਕਹਿੰਦੇ, ਉਹਦੀ ਤਾਂ ਫੌਜ ਦੀਆਂ ਪਤੀੜਾਂ ਪੈ ਗਈਆਂ, ਕਹਿੰਦੇ ਹਾਥੀ ਹੂਥੀ ਚਲਾ ਚਲਾ ਮਾਰਿਆ ਕਰੇ, ਪਤਾ ਨਹੀਂ ਕੀ। ਜੇ ਰਾਜੇ ਨੂੰ ਤਾਂ ਪਤਾ ਸੀ ਮੇਰਾ ਕੁੜਮ ਆਇਆ ਵਾ। ਉਹ ਕਹਿਣ ਲੱਗਾ, ਜਿਹੜੀ ਮੇਰੀ ਨੂੰਹ ਹੈ, ਉਹਦਾ ਪਿਓ ਆਇਆ ਵਾ ਉੱਥੇ, ਦਾਨੋ ਆ, ਬਹੁਤ ਤਕੜਾ ਬਈ ਜੰਗ ਜਿੱਤ ਕੇ ਵਾਪਸ ਮੁੜ ਗਏ। ਉਹ ਕਹਿਣ ਲੱਗੀ, ਜਾ ਆਪਾਂ ਚੱਲਾਂਗੇ, ਤੇਰੇ ਪਿਓ ਨੂੰ ਪੁੱਛ ਲਈਂ ਹੁਣ ਵੀ ਕੋਈ ਮੁੜ ਕੇ ਤੇਰੇ ਪਿਓ ਦੇ ਰਾਜ ਦੇ ਨੇੜੇ ਨਹੀਂ ਹੁਣ ਆਉਂਦਾ। ਉਹ ਕਹਿਣ ਲੱਗੇ, ਭਾਈ ਆਖਰ ਨੂੰ ਜਿਹੜੀ ਆਪਦੀ ਜਨਮ ਭੂਮੀ ਹੁੰਦੀ ਆ ਕਿੱਥੇ। ਉਹ ਕਹਿੰਦਾ ਵੀ ਮੇਰਾ ਜੀਅ ਨਹੀਂ ਲੱਗਦਾ ਇੱਥੇ। ਕਹਿੰਦੀ, ਜੀਅ ਤਾਂ ਤੈਨੂੰ ਲਾਉਣਾ ਪਊਗਾ। ਕਹਿੰਦਾ, ਮੇਰੇ ਮਾਂ ਪਿਓ ਯਾਦ ਆਉਂਦੇ ਨੇ ਬਾਹਲੇ, ਮੈਂ ਇਕੱਲਾ ਹੀ ਹਾਂ। ਕਹਿੰਦੀ, ਤੈਨੂੰ ਕਹਿ ਤਾ ਵੀ ਮਿਲ ਆਇਆ ਕਰਾਂਗੇ ਆਪਾਂ। ਉਹ ਕਹਿਣ ਲੱਗਿਆ, ਤੂੰ ਐਂ ਕਰ, ਤੇਰੇ ਪਿਓ ਤੋਂ ਐਂ ਬਖਸ਼ਾ ਲੈ ਲੈ ਵੀ ਆਪਾਂ ਉਹਨਾਂ ਦੇ ਕੋਲ ਹੀ ਰਹਿਣ ਲੱਗ ਜਾਈਏ। ਕਹਿੰਦੀ, ਨਾ ਇਹ ਮਰੇਗਾ, ਨਾ ਇਹ ਮੈਨੂੰ ਮਰਵਾਏਗਾ। ਕਹਿੰਦੀ, ਬਾਹਲਾ ਚੰਡਾਲ ਹੈ, ਜੇ ਹਰਖ ਗਿਆ ਇਹਨੇ ਨਹੀਂ ਦੇਖਣਾ ਮੇਰੀ ਕੁੜੀ ਦੇ ਜਮਾਈ ਹੈ, ਦੋਨਾਂ ਨੂੰ ਮਾਰ ਦੂ। ਕਹਿੰਦਾ, ਅੱਛਾ। ਕਹਿੰਦੀ, ਹਾਂ। ਕਹਿੰਦੀ, ਮੈਂ ਕੋਈ ਨਾ ਦੇਖੂੰ ਵੀ ਜੇ ਕਿਤੇ ਮੇਰੇ ਇਹ ਵੱਤ ਆਇਆ ਨਾ, ਮੈਨੂੰ ਪਤਾ ਲੱਗ ਗਿਆ ਵੀ ਹੁਣ ਇਹ ਮੇਰੇ ਆਖੇ ਲੱਗੂਗਾ, ਮੈਂ ਉਦੋਂ ਕਹੂੰਗੀ, ਉਦੋਂ ਪਹਿਲਾਂ ਨਹੀਂ ਕਹਿੰਦੀ। ਕਹਿੰਦਾ, ਚੰਗਾ। ਭਾਈ ਇੱਕ ਦਿਨ ਕਹਿਣ ਲੱਗੀ ਵੀ ਐਂ ਕਰ, ਆਪਾਂ ਜਦੋਂ ਆਇਆ ਦੋਨਾਂ ਨੇ ਉਹਦੇ ਨਾਲ ਬੋਲਣਾ ਨਹੀਂ। ਉਹ ਆਇਆ ਭਈ ਦਾਨੋ ਬੁਲਾਏ ਬੋਲਣ ਸਿਖਾਇਆ ਤੇ ਉਹ ਵੀ ਉਹਦਾ। ਉਹ ਕਹਿਣ ਲੱਗਿਆ, ਪੁੱਤ ਬੋਲਦੇ ਨਹੀਂ। ਤੇ ਉਹ ਕਹਿਣ ਲੱਗੇ, ਭਾਈ ਸਿਰ ਮਾਰ ਦੇਣ, ਗੂੰਗਿਆਂ ਵਾਂਗੂ ਬੋਲਣ ਨਾ। ਉਹ ਕਹਿੰਦੀ, ਮੇਰੇ ਵਾਂਗੂ ਹੀ ਕਰੀ ਚੱਲੀਂ ਬਸ ਜਿਵੇਂ ਮੈਂ ਕਰੂੰਗੀ।
ਉਹਨੇ ਕਿਹਾ, ਇਕੱਲੀ ਕੁੜੀ ਐ, ਰੁੱਸ ਗਈ ਮੇਰੇ ਨਾਲ, ਇਹ ਤਾਂ ਲੋਟ ਨਹੀਂ। ਉਹ ਕਹਿੰਦਾ, ਪੁੱਤ ਦੱਸ ਤਾਂ ਸਹੀ ਵੀ ਕੀ ਕਾਰਨ ਐ, ਕੀ ਤੁਹਾਡੀ ਮੰਗ ਆ, ਮੈਂ ਪੂਰੀ ਕਰੂੰਗਾ। ਉਹ ਕਹਿੰਦੀ, ਕਸਮ ਖਾ ਨਬੀ ਦੀ। ਇਹ ਜੇ ਨਬੀ ਦੀ ਕਸਮ ਖਾ ਜਾਂਦੇ, ਤੋੜ ਦੇਣੀ ਤੀ ਜਿਹੜੇ ਦਾਨੂ ਤੀ। ਉਹ ਕਸਮ ਖਵਾ ਕੇ ਕਹਿੰਦੀ, ਐਂ ਗੱਲ ਆ ਬਾਪੂ, ਵੀ ਇਹ ਕਹਿੰਦਾ ਵੀ ਅਸੀਂ ਉੱਥੇ ਰਿਹਾ ਕਰਨਾ ਆਪਦੇ ਮਾਂ ਪਿਓ ਕੋਲੇ, ਤੈਨੂੰ ਅਸੀਂ ਮਿਲ ਕੇ ਵਗ ਜਾ ਕਰਾਂਗੇ। ਕਹਿੰਦਾ, ਫਿਰ ਇਹ ਤਾਂ ਮੈਂ ਸਹੁੰ ਕਾਹਦੀ ਖਾਧੀ, ਮੈਂ ਤਾਂ ਕੁਹਾੜਾ ਮਾਰ ਲਿਆ ਪੈਰ 'ਤੇ, ਮੈਂ ਹੁਣ ਤੁਹਾਨੂੰ ਸਹੁੰ ਖਾ ਬੈਠਾ। ਕਹਿੰਦੀ ਵੀ ਨਹੀਂ ਤਾਂ, ਕਹਿੰਦੀ ਇਹਦਾ ਹੀ ਨਹੀਂ ਪਤਾ, ਕਹਿੰਦੀ ਇਹ ਸੋਗ 'ਚ ਇਹਦੀ ਮੌਤ ਹੋ ਜੇ, ਮੈਂ ਰੰਡੀ ਹੋ ਜੂੰ, ਮੁੜ ਕੇ ਮੈਨੂੰ ਤੂੰ ਕਿਹਦੇ ਨਾਲ ਵਿਆਹੇਂਗਾ? ਕਹਿੰਦੀ, ਤੈਨੂੰ ਮਿਲ ਜਾਇਆ ਕਰਾਂਗੇ, ਜਦੋਂ ਤੂੰ ਕਹੇਂਗਾ ਤੈਨੂੰ ਮਿਲ ਜਾਇਆ ਕਰਾਂਗੇ, ਪਰ ਸਾਨੂੰ ਹੁਕਮ ਦੇ ਦੇ, ਅਸੀਂ ਉਹਨਾਂ ਦੇ ਕੋਲ ਰਹਿਣ ਲੱਗ ਜਾਈਏ। ਬਈ ਦਾਨੋ ਕਹਿੰਦਾ, ਹਜੇ ਨਹੀਂ ਮੈਂ ਦੱਸਦਾ, ਦੋ ਚਾਰ ਦਿਨ। ਬਈ ਉਹ ਕਹਿਣ ਲੱਗੀ, ਕੰਮ ਆਪਣਾ ਬਣ ਜੂਗਾ ਹੁਣ, ਘਬਰਾ ਨਾ, ਕਸਮ ਖਾਧੀ ਐ ਮੇਰੇ ਪਿਓ ਨੇ, ਕਸਮ ਨਹੀਂ ਤੋੜ ਸਕਦਾ। ਭਾਈ ਦੋ ਤਿੰਨ ਦਿਨਾਂ ਬਾਅਦ ਫੇਰ ਕਿਹਾ ਕਰੇ, ਬਾਪੂ ਦੱਸ ਹੁਣ।
ਅੱਛਾ ਜੀ।
ਦੱਸ ਹੁਣ। ਉਹ ਕਹਿੰਦਾ, ਚੰਗਾ ਮੈਨੂੰ, ਕਹਿੰਦੀ, ਤੈਨੂੰ ਅਸੀਂ ਮਿਲ ਜਾਇਆ ਕਰਾਂਗੇ, ਜਦੋਂ ਕਹੇਂਗਾ ਅਸੀਂ ਮਿਲ ਜਾਇਆ ਕਰਾਂਗੇ। ਕਹਿੰਦਾ, ਚੰਗਾ ਵਗ ਜਾਓ। ਕਹਿੰਦੀ, ਦੇ ਸਾਨੂੰ ਉਡਣ ਖਟੋਲਾ। ਭਈ ਆ ਰਹੇ ਗਏ, ਉਤਰੇ ਮਹਿਲਾਂ ਦੇ ਉੱਤੇ, ਹਾਕ ਮਾਰੀ ਰਾਜੇ ਨੂੰ ਤੇ ਬੋਲ ਸਿਆਣ ਲਿਆ, ਕਹਿੰਦੇ ਉਹੀ ਨੇ। ਭਈ ਆ ਗਏ, ਆਏ। ਉਹ ਕੁੜੀ ਆਪਦੀ ਸੱਸ ਨੂੰ ਕਹਿੰਦੀ, ਲੈ ਬੇਬੇ, ਹੁਣ ਤੇਰੇ ਕੋਲ ਰਹਾਂਗੇ ਸਦਾ ਹੀ। ਹੁਣ ਪਾਣੀ ਪੂਣੀ ਵਾਰ ਲੈ, ਸ਼ਗਨ ਮਨਾ ਲੈ ਜਿਹੜੇ ਪੁੱਤ ਦੇ ਵਿਆਹ ਦੇ ਤੀ। ਉਹ ਕਹਿੰਦੀ, ਅੱਛਾ। ਕਹਿੰਦੀ, ਹਾਂ, ਅਸੀਂ ਮੇਰੇ ਪਿਓ ਤੋਂ ਕਹਾ ਕੇ ਆਏ ਆਂ, ਹੁਣ ਅਸੀਂ ਵਾਪਸ ਨਹੀਂ ਜਾਂਦੇ, ਅਸੀਂ ਤੇਰੇ ਕੋਲ ਹੀ ਰਿਹਾ ਕਰਾਂਗੇ। ਭਈ ਰਾਣੀ ਨੂੰ ਤਾਂ ਚਾਅ ਚੜ੍ਹ ਗਿਆ। ਮੈਂ ਰਾਜੇ ਨੂੰ ਉਹਦੀ ਸੱਦੀਆਂ ਗੋਲੀਆਂ ਬੰਨ੍ਹਤੀਆਂ ਵੀ ਲਿਆਓ ਸਮਾਨ ਤਿਆਰ ਕਰਕੇ, ਵੀ ਮੈਂ ਤਾਂ ਪਾਣੀ ਵਾਰ ਕੇ ਪੀ ਲਾਂ, ਮੇਰੇ ਤਾਂ ਇਕੱਲਾ ਪੁੱਤ ਹੈ। ਭਾਈ ਇਕੱਠ ਹੋ ਗਿਆ ਮਾਰ ਸ਼ਹਿਰ ਦੇ ਵਿੱਚ, ਦੀਪਮਾਲਾ ਜਗਾਤੀਆਂ, ਲਾਗਿਆਂ ਨੂੰ ਦਾਨ ਦੇ ਤਾ, ਮੰਦਰ ਮਸੀਤਾਂ 'ਚ ਲੰਗਰ ਚਲਾ ਤੇ ਖੁਸ਼ੀ ਦੇ। ਭਾਈ ਬੁੜ੍ਹੀ ਨੇ ਜਿਹੋ ਜਿਹਾ ਨੂੰਹਾਂ ਦਾ ਸ਼ਗਨ ਹੁੰਦਾ ਸਾਰਾ ਮਨਾਇਆ। ਉਹ ਕਹਿਣ ਲੱਗੀ, ਅਸੀਂ ਮਿਲ ਕੇ ਆਇਆ ਕਰਾਂਗੇ। ਉਹ ਕਹਿੰਦੀ, ਕੋਈ ਗੱਲ ਨਹੀਂ, ਮਿਲ ਆਇਓ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਕਹਿੰਦੇ ਹੁਣ ਤੇਰੇ ਕੋਲ ਰਹਾਂਗੇ, ਜਾਂਦੇ ਨਹੀਂ ਅਸੀਂ, ਤੁਸੀਂ ਚਿੰਤਾ ਨਾ ਕਰਿਓ। ਉਹ ਕਹਿਣ ਲੱਗੀ, ਚੰਗਾ। ਕਹਿੰਦੀ ਭਾਈ ਉੱਥੇ ਰਹਿਣ ਲੱਗ ਗਏ। ਜਦੋਂ ਦਾਨੂ ਉਹਨਾਂ ਨੂੰ ਕਿਤੇ ਯਾਦ ਕਰੇ ਵੀ ਆਓ, ਉਹ ਕਹਿਣ ਅਸੀਂ ਜਾਣਾ ਸਾਡੇ ਮਾਂ ਪਿਓ ਕੋਲੇ, ਵੀ ਮਿਲ ਕੇ ਆਉਣਾ ਉਹਨੂੰ। ਉਹ ਭਾਈ ਮਿਲ ਆਇਆ ਕਰਨ, ਰਾਜੇ ਕੋਲੇ ਰਹਿਣ ਬਹਿਣ ਲੱਗ ਗਏ। ਤੇ ਉਹੀ ਰਾਜਾ ਰਾਣੀ ਖੁਸ਼ੀ ਹੋ ਗਈ, ਸਾਰੇ ਸ਼ਹਿਰ ਦੇ ਵਿੱਚ ਖੁਸ਼ੀ ਹੋ ਗਈ, ਬਾਦਸ਼ਾਹ ਦਾ ਪੁੱਤ ਆ ਗਿਆ ਵੀ ਨਾਲੇ ਬੜੀ ਸੁੰਦਰੀ ਸੋਹਣੀ ਜਨਾਨੀ ਲੈ ਆਇਆ।